ਸੋ ਖਬਰ ਸਮਰਾਲਾ ਤੋਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਸਿੱਟ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਮੌਕੇ ਸਮਰਾਲਾ, ਖੰਨਾ, ਸਾਹਨੇਵਾਲ ਅਤੇ ਪਾਇਲ ਦੇ ਹਲਕਾ ਇੰਚਾਰਜਾਂ ਸਮੇਤ ਇਲਾਕੇ ਦੇ ਜਥੇਦਾਰ ਵੀ ਹਾਜ਼ਰ ਰਹੇ ਨੇ। ਸੋ ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਨੇ ਸਿੱਟ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਸਿੱਖ ਵਿਰੋਧੀ ਸੋਚ ਦੇ ਨਾਲ ਕੰਮ ਕਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੋਸ਼ ਲਗਾਇਆ ਕਿ ਗੁਰੂਆਂ ਬਾਰੇ ਕੀਤੀ ਗਈ ਅਪਸ਼ਬਦਾਂ ਵਾਲੀ ਵੀਡੀਓ ਉੱਤੇ ਸਰਕਾਰ ਦਬਾ ਰਹੀ ਹੈ, ਜਦੋਂ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮੁੱਦੇ ਨੂੰ ਜਾਣ ਬੁੱਝ ਕੇ ਉਛਾਲਿਆ ਜਾ ਰਿਹਾ।
ਦੇਖੋ, ਕੋਈ ਵੀ ਸੂਬਾ ਜਦੋਂ ਕੋਈ ਸਰਕਾਰ ਚੁਣਦਾ ਹੈ, ਲੋਕਾਂ ਦੇ ਮਨਾਂ ਦੇ ਵਿੱਚ ਹੈ ਕਿ ਜਿਹੜੀ ਅਸੀਂ ਸਰਕਾਰ ਚੁਣਨ ਜਾ ਰਹੇ ਹਾਂ, ਸਾਡਾ ਸੂਬੇ ਦਾ ਕੋਈ ਨਾ ਕੋਈ ਫਾਇਦਾ ਹੋਊਗਾ, ਚਾਹੇ ਇੱਕ ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਹਰੇਕ ਦੇ ਮਨ ਦੇ ਵਿੱਚ ਇਹੀ ਚਾਅ ਹੁੰਦਾ। ਔਰ ਮੈਨੂੰ ਇਹ ਵੀ ਗੱਲ ਯਾਦ ਹੈ, ਤੁਸੀਂ ਉਸ ਮੌਕੇ ਪ੍ਰੈਸ ਨੇ ਵੀ ਕਾਫੀ ਗੱਲ ਚੱਕੀ ਸੀ, ਜਿਸ ਮੌਕੇ ਇਹ ਸਰਕਾਰ ਚੁਣੀ ਗਈ, ਮੈਂ ਖਿਆਲ ਪਹਿਲੀ ਵਾਰੀ ਸੈਕਟਰੀਏਟ ਤੋਂ ਕਿਸੇ ਮੁਲਾਜ਼ਮਾਂ ਨੇ ਇਹਨਾਂ ਦੇ ਉੱਪਰ ਦੀ ਫੁੱਲ ਵਾਰੇ ਸੀ, ਕਿਉਂਕਿ ਆਸਾਂ ਸੀ ਕਿ ਅੱਜ ਤੁਸੀਂ ਇੱਕ ਵੀ ਵਾਅਦਾ ਦੱਸ ਦਿਓ ਜਿਹੜਾ ਕੋਈ ਵਾਅਦਾ ਇਹਨਾਂ ਨੇ ਕੋਈ ਪੂਰਾ ਕੀਤਾ ਹੋਵੇ। ਨਾ ਕੋਈ ਡਿਵੈਲਪਮੈਂਟ ਹੋ ਰਹੀ ਹੈ। ਜੇ ਕਿਤੇ ਕਹਿ ਜੀ ਇੱਥੇ ਆਹ ਅਸੀਂ ਕਾਲਜ ਬਣਾਵਾਂਗੇ, ਕੋਈ ਤੇ ਕਾਲਜ ਨਹੀਂ ਬਣਾਇਆ, ਜੇ ਕਹਾਂ ਹਸਪਤਾਲ ਹਸਪਤਾਲ ਨਹੀਂ ਬਣਾਇਆ, ਯਾਨੀ ਡਿਵੈਲਪਮੈਂਟ ਜ਼ੀਰੋ। ਜਿੰਨਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਮੌਕੇ ਸਕੀਮਾਂ ਚਲਾਈਆਂ ਸੀ, ਉਹ ਸਾਰੀਆਂ ਖਤਮ ਕਰਕੇ ਅੱਜ ਜਿਹੜੇ ਗਰੀਬ ਗੁਰਬੇ ਲੋਕ ਨੇ ਵਿਚਾਰੇ, ਕੋਈ ਆਟਾ ਦਾਲ ਨੂੰ ਤਰਸ ਰਿਹਾ, ਕੋਈ ਸ਼ਗਨ ਸਕੀਮ ਨੂੰ ਤਰਸ ਰਿਹਾ, ਉਹ ਕੰਮ ਤਾਂ ਕੀ ਕਰਦਾ ਸੀ। ਉਲਟਾ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਦੀ ਖਾਤਰ ਧਾਰਮਿਕ ਮਸਲੇ ਉਛਾਲਣੇ ਸ਼ੁਰੂ ਕਰਤੇ। ਯਾਰ, ਗੁਰੂਆਂ ਗੁਰੂ ਤਾਂ ਚਾਹੇ ਕਿਸੇ ਵੀ ਧਰਮ ਦਾ ਹੋਵੇ, ਸਾਡੇ ਮਨਾਂ 'ਚ ਹਰੇਕ ਦਾ ਸਤਿਕਾਰ ਹੈ। ਹੁਣ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕੋਈ ਇਕੱਲਾ ਸਿੱਖ ਤਾਂ ਨਹੀਂ ਜਾਂਦਾ, ਸਾਰਾ ਵਰਲਡ ਹੀ ਜਾਂਦਾ। ਔਰ ਦੇਖਿਆ ਜਾਵੇ ਸਾਊਥ ਇੰਡੀਅਨ, ਤੁਸੀਂ ਆਂਧਰਾ ਪ੍ਰਦੇਸ਼ ਤੇ ਇੱਧਰ ਸਾਊਥ ਵਾਲੇ ਪਾਸੇ ਤੋਂ ਸਾਰੇ ਪਾਸੇ ਭਰਿਆ ਪਿਆ ਹੁੰਦਾ ਉਹ ਲੋਕ। ਜਿਹੜੇ ਤਰੀਕੇ ਦੇ ਨਾਲ ਜਿਹੜੀ ਦਿੱਲੀ ਦਿੱਲੀ ਦੀ ਆਪ ਵਾਲਿਆਂ ਦੀ ਆਪੋਜੀਸ਼ਨ ਦੀ ਲੀਡਰ ਹੈ ਆਤਸ਼ੀ, ਉਹਨੇ ਸ਼ਬਦਾਵਲੀ ਵਰਤੀ ਹੈ ਗੁਰੂ ਸਾਹਿਬਾਨ ਦੇ ਬਾਰੇ, ਮੈਂ ਮਹਿਸੂਸ ਕਰਦਾ ਇਕੱਲੇ ਸਿੱਖਾਂ ਦੇ ਨਹੀਂ, ਹਰੇਕ ਇਨਸਾਨ ਦੇ ਹਿਰਦੇ ਵਲੂੰਧਰੇ ਗਏ ਨੇ। ਯਾਰੋ, ਕੋਈ ਮਰਿਆਦਾ ਹੁੰਦੀ ਆ ਕੋਈ ਬੋਲਣ ਦੀ, ਤੁਸੀਂ ਮਰਿਆਦਾ ਤੋਂ ਪਾਰ ਜਾ ਕੇ ਤੁਸੀਂ ਇਦਾਂ ਦੀਆਂ ਘਟਨਾਵਾਂ, ਇਦਾਂ ਦੀਆਂ ਗੱਲਾਂ ਬਾਤਾਂ ਬੋਲੋ, ਕੌਣ ਬਰਦਾਸ਼ਤ ਕਰੂਗਾ?
ਤਿੰਨ ਸੌ ਅਠਾਈ ਸਰੂਪਾਂ ਦੀ ਮੈਂ ਸਮਝਦਾ ਕੋਈ ਚੱਕਰ ਨਹੀਂ ਹੈ। ਸਾਰੀ ਦੁਨੀਆ ਨੂੰ ਪਤਾ ਵੀ ਤਿੰਨ ਸੌ ਅਠਾਈ ਸਰੂਪ ਦੀ ਜਿਹੜੀ ਗੱਲ ਚੱਲ ਰਹੀ ਹੈ, ਇਹ ਕੇਵਲ ਤੇ ਕੇਵਲ ਸਿਆਸਤ ਹੋ ਰਹੀ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਜਾਵੇ। ਇੱਕ ਪਾਸੇ ਤਾਂ ਕਹਿੰਦੇ ਅਕਾਲੀ ਦਲ ਖਤਮ ਹੋ ਗਿਆ, ਸੁਖਬੀਰ ਸਿੰਘ ਬਾਦਲ ਦੇ ਪੱਲੇ ਕੱਖ ਨਹੀਂ। ਫਿਰ ਤੁਹਾਨੂੰ ਸੁਪਨੇ 'ਚ ਵੀ ਸੁਖਬੀਰ ਸਿੰਘ ਬਾਦਲ ਦਿਸਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ। ਜਿਵੇਂ ਜਿਵੇਂ ਅਕਾਲੀ ਦਲ ਦਾ ਗ੍ਰਾਫ ਉੱਠਦਾ ਜਾ ਰਿਹਾ, ਉਸੇ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਘੇਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਔਰ ਮੈਂ ਮਹਿਸੂਸ ਕਰਦਾ ਜਿਹੜੇ ਤਰੀਕੇ ਦੇ ਨਾਲ ਇਹ ਮੌਜੂਦਾ ਸਰਕਾਰ ਸ੍ਰੀ ਅਕਾਲ ਤਖਤ ਵਾਲੇ ਸਾਹਿਬ ਵਾਲੇ ਮਸਲੇ ਦੇ ਉੱਤੇ ਇੰਨੀ ਤਿੱਖੀ ਤਰੀਕੇ ਨਾਲ, ਇੰਨੀ ਤੇਜ਼ੀ ਦੇ ਨਾਲ ਚੱਲ ਰਹੀ ਆ ਨਾ, ਜਿਹਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਨਾ, ਉਹਦਾ ਅੰਤ ਬੜਾ ਮਾੜਾ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਸੁਖਬੀਰ ਸਿੰਘ ਬਾਦਲ ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਦੋਸ਼ੀ ਨਹੀਂ, ਕੋਈ ਉਹਨੇ ਕੋਈ ਗਲਤ ਕੰਮ ਨਹੀਂ ਕੀਤਾ, ਕੇਵਲ ਤੇ ਕੇਵਲ ਉਹਨੂੰ ਬਦਨਾਮ ਕੀਤਾ ਗਿਆ। ਅਸੀਂ ਇਕੱਲੀਆਂ ਸਰਕਾਰਾਂ ਬਣਾਉਣ ਦੀਆਂ ਗੱਲਾਂ ਨਹੀਂ ਕਰਦੇ, ਸਾਡੇ ਮਨ 'ਚ ਇਹ ਵੀ ਚਿੰਤਾਵਾਂ ਨੇ ਕਿ ਜਿਹੜੀਆਂ ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਵੱਡ ਵਡੇਰਿਆਂ ਨੇ ਜਿਸ ਕਿਸਮ ਦਾ ਜੋ ਸਾਨੂੰ ਵਿਰਾਸਤ ਦੇ ਗਏ ਨੇ, ਅਸੀਂ ਉਹ ਵਿਰਾਸਤ ਨੂੰ ਵੀ ਸੰਭਾਲ ਕੇ ਰੱਖੀਏ। ਇਹ ਸਾਡੀ ਵਿਰਾਸਤ ਨੂੰ ਖਰਾਬ ਕਰਨ ਲੱਗੇ ਹੋਏ ਨੇ। ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਨੇ ਜਿਸ ਮੌਕੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਸ ਮੌਕੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਕੋਈ ਆਪਣੀ ਮਰਜ਼ੀ ਨਾਲ ਇਹਦੀ ਕੋਈ ਜਾਂਚ ਕਰਵਾ ਲਓ, ਤਾਂ ਭਾਈ ਈਸ਼ਰ ਸਿੰਘ ਉਹਨਾਂ ਨੇ ਕੋਈ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਨਾ ਅਕਾਲੀ ਦਲ ਨਾ ਕਿਸੇ ਕੋਈ ਆਮ ਇੱਕ ਚੰਗੇ ਇਨਸਾਨ ਨੇ, ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਸਾਰਾ ਕੁਝ ਦਰਜ ਕਰਤਾ। ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਨਾ ਤਾਂ ਇਹ ਤਿੰਨ ਸੌ ਅਠਾਈ ਸਰੂਪ ਕਿਤੇ ਖੋਏ ਨੇ, ਨਾ ਚੋਰੀ ਹੋਏ ਨੇ। ਦੇਖੋ, ਜਿਹੜੇ ਮੁਲਾਜ਼ਮ ਨੇ, ਮੁਲਾਜ਼ਮ ਤਾਂ ਜਿਹੋ ਜਿਹੇ ਪੰਜਾਬ ਸਰਕਾਰ ਦੇ ਮੁਲਾਜ਼ਮ, ਉਹੋ ਜਿਹੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ, ਉਹ ਤਨਖਾਹ ਲੈਂਦੇ ਨੇ। ਉਹਨਾਂ ਮੁਲਾਜ਼ਮਾਂ ਦੇ ਮਨ ਦੇ ਵਿੱਚ ਕੋਈ ਹੇਰਾਫੇਰੀ ਆ ਗਈ, ਉਹਨਾਂ ਨੇ ਉਹਨਾਂ ਦੀ ਭੇਟਾ ਨਹੀਂ ਲਈ, ਭੇਟਾ ਜਮ੍ਹਾਂ ਨਹੀਂ ਕਰਵਾਈ।
ਤੇ ਉਹਨਾਂ ਨੂੰ ਉਹਦੀ ਜੋ ਸਜ਼ਾ ਬਣਦੀ ਸੀ ਉਹ ਸਜ਼ਾ ਦੇ ਵੀ ਦਿੱਤੀ, ਜਿਸ ਤਰੀਕੇ ਨਾਲ ਭਾਈ ਈਸ਼ਰ ਸਿੰਘ ਉਹਨਾਂ ਨੇ ਉਹਦੀ ਜਾਂਚ ਕੀਤੀ ਸੀ। ਤੇ ਹੁਣ ਗੱਲ ਕਾਹਦੀ ਰਹਿ ਗਈ? ਹੁਣ ਗੱਲ ਤਾਂ ਸਿਰਫ ਇੰਨੀ ਕੁ ਹੈ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫਸਾਇਆ ਜਾਵੇ। ਯਾਰੋ, ਕੋਈ ਖਿਆਲ ਕਰੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਘਰੋਂ ਤੁਰਦੇ ਨਹੀਂ ਮੱਥਾ ਟੇਕੇ ਬਿਨਾਂ, ਹਰ ਵੇਲੇ ਪ੍ਰਕਾਸ਼ ਉਹਨਾਂ ਦੇ ਘਰਾਂ ਦੇ ਵਿੱਚ, ਤੁਸੀਂ ਉਹੋ ਜਿਹੇ ਬੰਦੇ ਉੱਤੇ ਹਜ਼ਾਰ ਝੂਠਾ ਤੋਂ ਐਲੀਗੇਸ਼ਨ ਲਾਉਣਾ ਚਾਹੁੰਦੇ ਹੋ? ਇਹ ਐਲੀਗੇਸ਼ਨ ਚੱਲਣੇ ਨਹੀਂ ਹੈ। ਹੁਣ ਇਹ ਜਿਹੜੀ ਸਿੱਟ ਹੈ, ਇਹ ਵੀ ਆਪਣੀ ਮਰਜ਼ੀ ਦੇ ਨਾਲ ਕਦੇ ਕਿਸੇ ਨੂੰ ਚੱਕ ਲੈਣੀ ਆ, ਕਦੇ ਕਿਸੇ ਨੂੰ ਚੱਕ ਲੈਣੀ ਆ। ਹੁਣ ਕੀ ਕਸੂਰ ਸੀ ਜੀ ਉਹਦਾ ਵਿਚਾਰੇ ਦਾ, ਜਿਹੜਾ ਸੀਏ ਆ, ਸੀਏ ਮੁਲਾਜ਼ਮ ਹੈ, ਕੋਸ਼ਿਸ਼ ਤਾਂ ਕੀਤੀ ਸੀ ਵੀ ਕਿਸੇ ਤਰੀਕੇ ਨਾਲ ਅਕਾਊਂਟ ਨੂੰ ਚੰਗੀ ਉਹਦੀ ਸਹੀ ਤਰੀਕੇ ਨਾਲ ਘੋਖ ਕੀਤੀ ਜਾਵੇ, ਡਿਊਟੀ ਲਾਈ। ਹੁਣ ਚੱਕ ਕੇ ਅੱਜ ਤੱਕ ਇਹ ਦੇਖਿਆ ਵੀ ਸੀਏ ਨੂੰ ਵੀ ਚੱਕ ਲਿਆ ਗਿਆ ਹੋਵੇ, ਕੋਈ ਨਾ ਉਹ ਮੁਲਾਜ਼ਮ ਆ ਉੱਥੋਂ ਦਾ, ਨਾ ਕੋਈ ਵਾਸਤਾ ਸੀਏ ਰੱਖਿਆ ਸੀ। ਸੋ ਮੈਂ ਸਮਝਦਾ ਜਿਸ ਪਾਸੇ ਨੂੰ ਪੰਜਾਬ ਦਾ ਮਾਹੌਲ ਜਾ ਰਿਹਾ ਨਾ, ਇਹ ਪੰਜਾਬ ਦੀ ਬਦਕਿਸਮਤੀ, ਪੰਜਾਬ ਦੀ ਬਦਕਿਸਮਤੀ ਹੈ। ਸਰਕਾਰਾਂ ਬੜੀਆਂ ਬਣੀਆਂ, ਅੱਜ ਤੱਕ ਇਸ ਕਿਸਮ ਦਾ ਮਾਹੌਲ ਨਹੀਂ ਬਣਿਆ। ਬੜੇ ਹਾਲਾਤ ਮਾੜਿਆਂ 'ਚ ਹੀ ਲੰਘ ਰਹੇ ਆ। ਦੇਖੋ ਲਾਅ ਐਂਡ ਆਰਡਰ ਦੀ ਕਿੰਨੀ ਮਾੜੀ ਹਾਲਤ ਆ, ਕੋਈ ਸੇਫ ਨਹੀਂ ਹੈ। ਸ਼ਰੇਆਮ ਲੋਕਾਂ ਦੇ ਮਨਾਂ ਦੇ ਵਿੱਚ ਡਰ ਆ ਵੀ ਰਾਮ ਰਾਮ ਦੇ ਨਾਲ ਆਪਣੇ ਘਰ ਰਾਤ ਨੂੰ ਪਹੁੰਚ ਜਾਈਏ। ਗੋਲੀਆਂ ਚੱਲ ਰਹੀਆਂ ਨੇ, ਬੁਰੀ ਹਾਲਤ ਆ, ਮੈਰਿਜ ਪੈਲਸਾਂ 'ਚ ਗੋਲੀਆਂ ਚੱਲ ਰਹੀਆਂ ਨੇ। ਆ ਕੱਲ੍ਹ ਉੱਥੇ ਲੁਧਿਆਣੇ ਕੀਆ ਏਜੰਸੀ ਜਿਹੜੀ ਕਾਰ ਦੀ ਏਜੰਸੀ ਆ, ਉੱਥੇ ਗੋਲੀਆਂ ਮਾਰ ਗਏ। ਤੋ ਲਾਅ ਐਂਡ ਆਰਡਰ ਤਾਂ ਠੀਕ ਨਹੀਂ ਹੋ ਰਿਹਾ, ਡਿਵੈਲਪਮੈਂਟ ਉਹ ਨਹੀਂ ਹੋ ਰਹੀ, ਤੁਸੀਂ ਜਾ ਕਿਸ ਪਾਸੇ ਨੂੰ ਰਹੇ ਹੋ? ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਸਰਕਾਰਾਂ ਇੱਦਾਂ ਨਾ ਚਲਾਓ। ਠੀਕ ਹੈ, ਤੁਸੀਂ ਜੇ ਫਰਜ਼ ਕੀਤਾ ਜਿਹੜੀਆਂ ਗੱਲਾਂ ਕਹਿੰਦੇ ਵੀ ਅਸੀਂ ਹਜ਼ਾਰ ਰੁਪਇਆ ਲੋਕ ਮੰਗਦੇ ਨੇ, ਲੋਕ ਡਿਵੈਲਪਮੈਂਟ ਦਾ ਹਿਸਾਬ ਮੰਗਦੇ ਆ, ਜੇ ਤੁਸੀਂ ਲੋਕਾਂ ਦੇ ਉੱਤੇ ਐ ਅਤਿਆਚਾਰ ਕਰੋਗੇ ਨਾ, ਇਹ ਅਤਿਆਚਾਰ ਦੇ ਨਾਲ ਤੁਸੀਂ ਹੁਣ ਤਾਂ ਜ਼ਰੂਰ ਡਰਾ ਲਓਗੇ। ਆਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕਿਵੇਂ ਪੰਚਾਂ ਸਰਪੰਚਾਂ ਨੂੰ ਡਰਾਇਆ, ਲੇਕਿਨ ਜਿਸ ਮੌਕੇ ਦੂਜੀਆਂ ਚੋਣਾਂ ਹੋਣੀਆਂ ਉਦੋਂ ਕਿਸੇ ਨੇ ਨਹੀਂ ਡਰਨਾ। ਤਾਂ ਮੈਂ ਸਮਝਦਾ ਪੰਜਾਬ ਬੜੇ ਮਾੜੇ ਹਾਲਾਤਾਂ 'ਚ ਲੰਘ ਰਿਹਾ। ਨਾ ਸ਼੍ਰੋਮਣੀ ਅਕਾਲੀ ਦਲ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਕੋਈ ਉਹਦੇ, ਅਸੀਂ ਚਟਾਨ ਵਾਂਗੂ ਖੜੇ ਹਾਂ ਸੁਖਬੀਰ ਸਿੰਘ ਬਾਦਲ ਦੇ ਨਾਲ, ਚਟਾਨ ਵਾਂਗੂ, ਕਿਉਂਕਿ ਸਾਨੂੰ ਪਤਾ ਹੈ ਸਾਡਾ ਜਿਹੜਾ ਲੀਡਰ ਆ ਸਰਦਾਰ ਸੁਖਬੀਰ ਸਿੰਘ ਬਾਦਲ, ਉਹਦੇ ਕੋਲ ਵਿਜ਼ਨ ਆ ਪੰਜਾਬ ਨੂੰ ਅੱਗੇ ਲੈ ਕੇ ਜਾਣ ਦਾ।
ਜਿੰਨੀ ਜੋ ਪਿੱਛੇ ਡਿਵੈਲਪਮੈਂਟ ਹੋਈ ਹੈ, ਉਹ ਵੀ ਸਾਰੀ ਡਿਵੈਲਪਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ। ਚਾਹੇ ਬਿਜਲੀ ਦੀ ਗੱਲ ਕਰ ਲਈਏ ਆਪਾਂ, ਚਾਹੇ ਸੜਕਾਂ ਦੀ ਡਿਵੈਲਪਮੈਂਟ ਕਰ ਲਈਏ, ਚਾਹੇ ਜਿੰਨੇ ਵੀ ਰੋਡ ਇਨਫਰਾਸਟ੍ਰਕਚਰ ਦੀ ਆਪਾਂ ਗੱਲ ਕਰ ਲਈਏ, ਇਹ ਸਾਰਾ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ। ਇਸੇ ਕਰਕੇ ਇਹਨਾਂ ਨੂੰ ਡਰ ਸੁਖਬੀਰ ਸਿੰਘ ਬਾਦਲ ਤੋਂ ਡਰ ਲੱਗਦਾ। ਹੁਣ ਕਿਸੇ ਦੇ ਲੀਡਰ ਦਾ ਕਿਉਂ ਨਹੀਂ ਨਾਂ ਇੰਨਾ ਲੈ ਲੈਂਦੇ? ਤਾਂ ਮੈਂ ਸਮਝਦਾ ਪੰਜਾਬ ਦੀ ਬਦਕਿਸਮਤੀ ਆ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਨਾ ਚੱਲੋ ਇਸ ਇਸ ਰਸਤੇ ਨੂੰ, ਇਹ ਰਸਤੇ ਬੜੇ ਮਾੜੇ ਨੇ, ਇਹਨਾਂ ਦੇ ਰਿਜ਼ਲਟ ਬੜੇ ਮਾੜੇ ਨਿਕਲਣੇ।
ਜਿਵੇਂ ਕਿ ਪਹਿਲਾਂ ਦੱਸਿਆ ਗਿਆ ਕਿ ਅੱਜ ਦੀ ਜੋ ਕਾਨਫਰੰਸ ਆ, ਉਹਦਾ ਮੁੱਖ ਮਕਸਦ ਹੈ ਜੋ ਝੂਠਾ ਪ੍ਰਚਾਰ ਪੰਜਾਬ 'ਚ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਜੋ ਚੋਰੀ ਹੋਣ ਦਾ ਰੌਲਾ ਪਾਇਆ ਜਾ ਰਿਹਾ, ਕਿਉਂਕਿ ਸਰਕਾਰ ਜਦੋਂ ਹਰ ਮੁਥਾਜ ਤੇ ਫੇਲ ਹੋਈ ਆ ਤਾਂ ਉਹ ਪ੍ਰੋਪੇਗੈਂਡੇ ਕਰ ਰਹੀ ਹੈ। ਅੱਜ ਹਾਲਾਤ ਇਹ ਬਣਾਏ ਜਾ ਰਹੇ ਨੇ ਕਿ ਐਸਜੀਪੀਸੀ ਦੀ ਕੋਈ ਕਮੀ ਹੈ ਜਾਂ ਐਸਜੀਪੀਸੀ 'ਚ ਕੋਈ ਮਤਲਬ ਉਹ ਉਹਨਾਂ ਦੀ ਕੁਤਾਹੀ ਹੈ। ਮੈਂ ਕਹੂੰਗਾ ਜਦੋਂ ਸਰਕਾਰ 'ਚ ਕੋਈ ਮੁਲਾਜ਼ਮ ਗਲਤੀ ਕਰਦਾ ਤਾਂ ਉਹਨੂੰ ਪੰਜਾਬ ਸਰਕਾਰ ਸਜ਼ਾ ਦਿੰਦੀ ਹੈ। ਹੁਣ ਜਦੋਂ ਐਸਜੀਪੀਸੀ 'ਚ ਕਿਸੇ ਮੁਲਾਜ਼ਮਾਂ ਨੇ ਗਲਤੀ ਕੀਤੀ ਹੈ, ਚਲੋ ਜਿਹਦੀ ਭੇਟਾ ਜਮ੍ਹਾਂ ਨਹੀਂ ਕਰਾਈ, ਤਿੰਨ ਸੌ ਅਠਾਈ ਸਰੂਪ ਜਿਹੜੇ ਚਲੋ ਉਹਨਾਂ ਦੀ ਭੇਟਾ ਨਹੀਂ ਜਮ੍ਹਾਂ ਕਰਾਈ ਤਾਂ ਉਹਨਾਂ ਤੇ ਐਕਸ਼ਨ ਲਿਆ ਗਿਆ, ਜਿਹੜੇ ਮੁਲਾਜ਼ਮ ਸੀ ਉਹਨਾਂ ਤੇ ਐਕਸ਼ਨ ਲਿਆ ਗਿਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਗਈ ਆ। ਇਸ ਚੀਜ਼ ਨੂੰ ਇੰਨਾ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ ਕਿਉਂਕਿ ਸਰਕਾਰ ਹਰ ਪਾਸੇ ਹਰ ਇੱਕ ਮਤਲਬ ਪਹਿਲੂ ਤੇ ਫੇਲ ਹੋਈ ਆ। ਸਰਕਾਰ ਕੋਲ ਹੋਰ ਕੋਈ ਚਾਰਾ ਨਹੀਂ, ਉਹ ਦੂਜੀਆਂ ਪਾਰਟੀਆਂ ਨੂੰ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਖਾਸ ਕਰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਇਹਨਾਂ ਨੂੰ ਡਰ ਹੈ ਜੋ ਆਮ ਆਦਮੀ ਪਾਰਟੀ ਨੂੰ ਕਿ ਆਉਣ ਵਾਲੇ ਸਮੇਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਬੜਾ ਕੰਮ ਕਰ ਰਹੇ ਨੇ, ਆਉਣ ਵਾਲੇ ਸਮੇਂ 'ਚ ਉਹ ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਨੇ। ਇਸ ਲਈ ਇਹ ਪ੍ਰੋਪੇਗੈਂਡੇ ਕੀਤੇ ਜਾ ਰਹੇ ਨੇ, ਝੂਠੇ ਪ੍ਰਚਾਰ ਕੀਤੇ ਜਾ ਰਹੇ ਨੇ, ਜਿੱਥੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਆ ਜਾਂ ਹੋਰ ਉਹ ਉਹਨਾਂ ਬਾਰੇ ਬਹੁਤ ਮਾੜਾ ਚੰਗਾ ਮਤਲਬ ਪ੍ਰਚਾਰਿਆ ਜਾ ਰਿਹਾ। ਅਸੀਂ ਤੇ ਨਾਲ ਹੀ ਜਿਹੜੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਜੋ ਸਾਬਕਾ ਦਿੱਲੀ ਦੀ ਮੁੱਖ ਮੰਤਰੀ ਆ, ਉਹਨੇ ਜੋ ਹਾਲਾਤ ਪਿਛਲੇ ਦਿਨਾਂ 'ਚ ਕੀਤੇ ਆ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦੇ। ਆਪਣੇ ਜਿਹੜੇ ਇਹਨਾਂ ਦੇ ਲੀਡਰ ਨੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਲੈਂਦੇ, ਉਹਨਾਂ ਬਾਰੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਜਾ ਰਿਹਾ। ਜੋ ਗੁਰੂ ਸਾਹਿਬਾਨਾਂ ਬਾਰੇ ਉਹ ਆਤਿਸ਼ੀ ਬੋਲੀ ਆ ਜਾਂ ਭਗਵੰਤ ਮਾਨ ਦੀ ਜਿਹੜੀ ਵੀਡੀਓ ਆਈ ਹੈ, ਅਸੀਂ ਤਾਂ ਇਹ ਚੈਲੰਜ ਕਰਦੇ ਹਾਂ ਸਰਕਾਰ ਨੂੰ ਕਿ ਤੁਸੀਂ ਇਹਦੀ ਜਾਂਚ ਕਰਾਓ, ਫੋਰੈਂਸਿਕ ਜਾਂਚ ਕਰਾਓ। ਜਾਂਚ ਕਰਾ ਕੇ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਸਾਹਮਣੇ ਆ ਜਾਊਗਾ ਕਿ ਇਹ ਅਸਲੀ ਹੈ ਕਿ ਨਕਲੀ ਹੈ, ਕਿਉਂਕਿ ਸਾਰਾ ਪੰਜਾਬ ਜਾਣਦਾ ਜਿੱਥੇ ਉਹ ਸਮਰਾ ਬਾਰ-ਬਾਰ ਦਿਖਾਈ ਦਿੰਦਾ ਕਿ ਕਿਸੇ ਵੀ ਮਤਲਬ ਤੁਸੀਂ ਲੈਬ 'ਚ ਇਹਦੀ ਜਾਂਚ ਕਰਾ ਲਓ, ਕਿਤੇ ਫੋਰੈਂਸਿਕ ਲੈਬ ਜਾਂਚ ਕਰਾਓ, ਕਿਸੇ ਵੀ ਮਤਲਬ ਕੋਈ ਵੀ ਸੰਸਥਾ ਇਹਦੀ ਜਾਂਚ ਕਰਾ ਲਵੇ। ਸੋ ਇਹ ਕਿਉਂ ਉਸ ਉਸ ਗੱਲ ਤੋਂ ਭੱਜ ਰਹੇ ਆ? ਅੱਜ ਅਕਾਲ ਤਖਤ ਸਾਹਿਬ ਨੂੰ ਭਗਵੰਤ ਮਾਨ ਵੱਲੋਂ ਚੈਲੰਜ ਕੀਤਾ ਜਾ ਰਿਹਾ। ਅਸੀਂ ਵੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੂੰ ਆਪਣਾ ਡੋਪ ਟੈਸਟ ਕਰਾ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਈ, ਉੱਥੇ ਜਾ ਕੇ ਤੂੰ ਐਸਜੀਪੀਸੀ ਦਾ ਹਿਸਾਬ ਕਿਤਾਬ ਮੰਗਦਾ, ਤੂੰ ਆਪਣੀ ਪੰਜਾਬ ਸਰਕਾਰ ਦਾ ਹਿਸਾਬ ਕਿਤਾਬ ਲੈ ਕੇ ਜਾਈਂ। ਜਿਹੜੇ ਤੂੰ ਇਸ਼ਤਿਹਾਰ ਲਾਏ ਆ ਜਾਂ ਪੰਜਾਬ ਦਾ ਖਜ਼ਾਨਾ ਤੂੰ ਲੁੱਟਿਆ, ਉਹ ਸਾਰੇ ਦਾ ਹਿਸਾਬ ਕਿਤਾਬ ਅਸੀਂ ਵੀ ਪੰਜਾਬ ਦੇ ਲੋਕ ਵੀ ਜਵਾਬ ਮੰਗਦੇ ਆ। ਐਸਜੀਪੀਸੀ ਜਾਂ ਸਾਡੀ ਮੁੱਖ ਸੰਸਥਾ ਜਾਂ ਅਕਾਲ ਤਖਤ ਸਾਹਿਬ ਸਾਡੀ ਸਰਵਉੱਚ ਅਦਾਲਤ ਹੈ, ਉਸ ਜਗ੍ਹਾ ਅਸੀਂ ਵੀ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੋਂ ਸਾਰਾ ਇੱਕ ਤਾਂ ਇਹਨਾਂ ਦਾ ਡੋਪ ਟੈਸਟ ਕਰਾਇਆ ਜਾਵੇ ਤੇ ਇੱਕ ਜਿਹੜੀ ਇਹਨਾਂ ਤੋਂ ਜਾਂਚ ਜਿਹੜੀ ਸਾਰੀ ਜਿਹੜੀ ਇਹਨਾਂ ਦੇ ਮਤਲਬ ਜਿੰਨਾ ਵੀ ਮਤਲਬ ਪੰਜਾਬ ਸਰਕਾਰ ਦਾ ਖਜ਼ਾਨੇ ਦੀ ਦੁਰਵਰਤੋਂ ਹੋਈ ਆ, ਉਹ ਸਾਰੇ ਦਾ ਸਪਸ਼ਟੀਕਰਨ ਇਹਨਾਂ ਤੋਂ ਲਿਆ ਜਾਵੇ, ਸਾਰੇ ਦੀ ਜਾਂਚ ਕਰਾਈ ਜਾਵੇ। ਸੋ ਮੈਂ ਜਿੱਥੇ ਆਤਿਸ਼ੀ ਦੇ ਜੋ ਉਹਨਾਂ ਨੇ ਉਹਨਾਂ ਦੇ ਕਿਰਦਾਰ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ, ਉੱਥੇ ਭਗਵੰਤ ਮਾਨ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਆਪਣੀ ਪਹਿਲਾਂ ਏ ਆਈ ਜਿਹੜੀ ਤੂੰ ਕਹਿਣਾ ਵੀ ਮੇਰੀ ਜਨਰੇਟਡ ਏ ਆਈ ਜਿਹੜੀ ਵੀਡੀਓ ਚੱਲੀ ਹੈ, ਉਹਦੀ ਜਾਂਚ ਕਰਾ ਕੇ ਫਿਰ ਅਕਾਲ ਤਖਤ ਤੇ ਤਖਤ ਤੇ ਪੇਸ਼ ਹੋ, ਫਿਰ ਉੱਥੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ। ਸੋ ਅੱਜ ਦਾ ਜੋ ਇਹ ਮੇਨ ਮਕਸਦ ਸੀ ਸਾਡਾ ਇਹੀ ਸੀਗਾ। ਸੋ ਸਾਰੇ ਪ੍ਰਧਾਨ ਸਾਹਿਬ ਦੇ, ਢਿੱਲੋਂ ਸਾਹਿਬ ਨੇ, ਸਾਰੀ ਜਿੰਨੇ ਵੀ ਸਾਡੇ ਜਥੇਬੰਦੀ ਨੇ ਇਹ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਆ, ਉਹ ਮੁੱਖ ਮਕਸਦ ਇਹੀ ਸੀ ਕਿ ਪੰਜਾਬ ਸਰਕਾਰ ਨੂੰ ਅਸੀਂ ਇਹ ਬਾਰ-ਬਾਰ ਚੈਲੰਜ ਕਰਦੇ ਹਾਂ, ਪੁੱਛਣਾ ਚਾਹੁੰਦੇ ਹਾਂ ਕਿ ਜੋ ਤੁਸੀਂ ਇਹ ਪਿਛਲੇ ਦਿਨਾਂ 'ਚ ਕਾਰਵਾਈਆਂ ਕੀਤੀਆਂ ਨੇ ਜਾਂ ਜੋ ਪਿਛਲੇ ਦਿਨਾਂ 'ਚ ਕੰਮ ਹੋਏ ਨੇ, ਉਹਦੀ ਸਹੀ ਸਪਸ਼ਟ ਜਾਂਚ ਹੋਣੀ।